100 ਰੁਪਏ ਗਿੱਲੋ 100 ਰੁਪਏ ਗਿੱਲਾ ਕਦੂ ਆਏ ਕਦੂ ਕਰਬੀ ਗਿੱਲੋ ਬਈ 100 ਰੁਪਏ 100 ਰੁਪਏ ਗਿੱਲੋ ਕਦੂ ਮਰ ਗਏ ਓਏ ਕੀ ਖਾਵਾਂਗੇ ਬਾਕੀ ਕੁਛ ਬਚਾ ਨਾ ਮਹਿੰਗਾਈ ਮਾਰ ਗਈ ਮੈਂ ਐਨਾ ਮਹਿੰਗਾ ਆਏ ਹਾਏ ਕੀ ਲਊਗਾ ਝੋਲਾ ਐਡਾ ਵੱਡਾਗਾ ਪਦੀਨੇ ਦੀ ਆ ਗਈ ਕੀ ਕਰੀਏ ਮਹਿੰਗਾਈ ਮਾਰ ਗਈ ਬਈ ਮਹਿੰਗਾਈ ਮਾਰ ਗਈ ਬਈ ਸੰਗਰੂਰ ਦੇ ਵਿੱਚ ਸਬਜ਼ੀ ਮੰਡੀ ਚ ਆਇਤੀਗੇ ਸਰਕਾਰ ਕਹਿੰਦੀ ਝੋਲਾ ਲੈ ਕੇ ਆਓ ਠੀਕ ਆ ਝੋਲਾ ਤਾਂ ਲਿਆਉਣੇ ਆਗੇ ਪਰ ਝੋਲੇ ਚ ਪਾਉਣ ਵਾਸਤੇ ਸਬਜ਼ੀ ਵੀ ਤਾਂ ਹੋਵੇ ਇੰਨੀ ਮਹਿੰਗਾਈ ਹੋ ਰਹੀ ਆ ਸਾਰੀ ਸਬਜ਼ੀਆਂ ਨੂੰ ਅੱਗ ਲੱਗੀ ਪਈ ਹੈਗੀ ਗਰੀਬ ਲੋਕ ਕਿੱਥੇ ਜਾਣਗੇ ਆ ਦੇਖੋ ਸਾਡੇ ਵਰਗੇ ਗਰੀਬ ਲੋਕ ਤਾਂ ਮੈਂ ਤਾਂ ਸ਼ੋਅ ਵਾਸਤੇ ਸਬਜ਼ੀਆਂ ਘੜ ਚ ਪਾਈਆਂ ਨੇ ਪਰ ਘਰੇ ਲਿਜਾਣ ਵਾਸਤੇ ਝੋਲੇ ਚ ਪਾਉਣ ਵਾਸਤੇ ਸਬਜ਼ੀ ਨਹੀਂ ਹੈਗੀ ਸਾਡੇ ਲੇ ਕੇ ਤਾਂ ਸਬਜ਼ੀਆਂ ਰਹਿ ਗਈਆਂ ਆ ਖੀਰਾ ਕਦੂ ਟਮਾਟੇ ਬੈਂਗਣ ਰਹਿ ਗਿਆ ਬਸ ਹੋਰ ਕੁਝ ਨਹੀਂ ਬਚਿਆ ਭਾਈ ਓਏ ਸਾਰਾ ਕੁਝ ਇੰਨਾ ਮਹਿੰਗਾ ਹੈਗਾ ਅਸੀਂ ਨਹੀਂ ਲੈ ਜਾ ਸਕਦੇ ਮੌਨਸੂਨ ਜਿੱਥੇ ਰਾਹਤ ਵਾਲੀ ਖਬਰ ਲੈ ਕੇ ਆਉਂਦਾ ਹੈ ਉੱਥੇ ਹੀ ਆਫਤ ਵੀ ਬਣਦਾ ਹੈ ਕਈ ਥਾਵਾਂ ਤੇ ਬਾਰਿਸ਼ ਦੇ ਨਾਲ ਹੜਾ ਆਏ ਹੋਏ ਨੇ ਪਾਣੀ ਕਾਫੀ ਭਰਿਆ ਹੋਇਆ ਹੈ ਇਸ ਨਾਲ ਹੀ ਸਬਜ਼ੀਆਂ ਦੇ ਭਾਅ ਵੀ ਵੱਜ ਜਾਂਦੇ ਨੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੁਹਾਨੂੰ ਦਿਖਾਉਂਦੇ ਹਾਂ ਸੰਗਰੂਰ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ ਇੱਕ ਸਮਾਜ ਸੇਵੀ ਕਿਵੇਂ ਮਹਿੰਗਾਈ ਦਾ ਰੋਣਾ ਰੋ ਰਿਹਾ ਤੇ ਕਿਸ ਕਦਰ ਇਹ ਮਹਿੰਗਾਈ ਲੋਕਾਂ ਨੂੰ ਤੰਗ ਪ੍ਰੇਸ਼ਾਨ ਕਰਦੀ ਹੈ ਉਹਦੀ ਜ਼ੁਬਾਨੀ ਸੁਣਦੇ ਹਾਂ ਤਸਵੀਰਾਂ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਕਿਵੇਂ ਸਬਜ਼ੀਆਂ ਦੇ ਭਾਅ ਵਧਨ ਨੂੰ ਲੈ ਕੇ ਉਸ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਉਸ ਨੇ ਦੋ ਗਨਮੈਨ ਵੀ ਮੰਗੇ ਨੇ ਜੋ ਉਸ ਦੇ ਬੈਂਗਰਾਂ ਦੀ ਰਾਖੀ ਰੱਖ ਸਕਣ ਅਸੀਂ ਗਰੀਬ ਮਹਾਰਾਜਿਆਂ ਜੀ ਅਸੀਂ ਗਰੀਬ ਮਹਾਰਾਜਿਆਂਗੇ ਸਾਡੇ ਲਵੇਂ ਸਬਜ਼ੀ ਗਲ ਚ ਹਾਰ ਬਣਾ ਕੇ ਪਾਉਣ ਲਈ ਤਾਂ ਹੈਗਾ ਪਰ ਖਾਣ ਲਈ ਨਹੀਂ ਹੈਗੀ ਜੀ ਠੀਕ ਹੈ ਜੀ ਇਸ ਕਰਕੇ ਕਹਿਣਗੇ ਜਿਵੇਂ ਹੁਣ ਪਿਆਜ਼ ਹੋ ਗਿਆ, ਕਰੇਲੇ ਹੋਗੇ, ਟਿੰਡੋ ਹੋਗੀ ਆ ਹੋ ਗਿਆ ਕੱਦੂ ਹੋ ਗਿਆ ਕੱਦੂ 100 ਰੁਪਏ ਹੋ ਗਿਆ Shimla ਮਿਰਚ ਮਹਿੰਗੀ ਹੋ ਪਈਆ ਜਿਹੜੀ ਮਰਜ਼ੀ ਸਬਜ਼ੀ ਲਾ ਲਓ ਅੱਗ ਲੱਗੀ ਪਈ ਹੈਗੀ ਹੁਣ ਜਿਹੜਾ ਦਿਹਾੜੀਦਾਰ ਬੰਦਾ ਜਿਹੜਾ ਗਰੀਬ ਬੰਦਾ ਹੈਗਾ ਜਿਹੜੇ ਰੋਜ਼ਮਰਾਂ ਦੀ ਜ਼ਿੰਦਗੀ ਦੇ ਨਾਲ ਕੰਮ ਕਰਕੇ ਜਿਹੜਾ 100 ਰੁਪਏ ਦਾ ਸਬਜ਼ੀ 50 ਰੁਪਏ ਦੀ ਸਬਜ਼ੀ ਲੈ ਕੇ ਜਾਂਦੇ ਸੀ ਉਹ ਅੱਜ ਕੀ ਕਰਨਗੇ ਅੱਧਾ ਕਿਲੋ ਪਾਈ ਵਾਲਾ ਤੇ ਆ ਗਿਆ ਜਿਹੜਾ ਕਿਲੋ ਲੈ ਕੇ ਜਾਂਦਾ ਸੀ ਉਹ ਅੱਧਾ ਕਿਲੋ ਤੇ ਆ ਗਿਆ ਹੁਣ ਘਰ ਦੇ ਵਿੱਚ ਇਹ ਹੈਗਾ ਮੈਂ ਵੀ ਸਬਜ਼ੀ ਲੈਣ ਆਇਆ ਧੀਆ ਝੋੜਾ ਲੈ ਕੇ ਆਈ ਧੀ ਮੈਂ ਝੋਲੀ ਲੈ ਕੇ ਆਣਾ ਹੁੰਦਾ ਹੈਗਾ ਜੀ ਝੋਲਾ ਲੈ ਕੇ ਉਹਨਾਂ ਨੇ ਸਬਜ਼ੀ ਬਾਤ ਤੇ ਆ ਤੂੰ ਮਹੀਨਾ ਪਹਿਲਾਂ ਅੱਧਾ ਝੋਲਾ ਲੈ ਜਾਂਦਾ ਸੀਗਾ ਹੁਣ ਤਾਂ ਮੇਰੇ ਲਈ ਇਹ ਹਾਲ ਹੋ ਗਿਆ ਜੀ ਮੈਂ ਇੱਕ ਇੱਕ ਚੀਜ਼ ਲੈ ਕੇ ਥਾਰ ਮਣਾ ਕੇ ਗਾਲ ਤੇ ਪਾ ਲਿਆ ਇਹੀ ਜਾ ਕੇ ਮੈਂ ਰਸੋਈ ਚ ਟੰਗ ਦੂੰਗਾ ਘਰ ਵਾਲੀ ਨੂੰ ਕਹਿ ਦੂੰਗਾ ਨੂੰ ਦੇਖ ਦੇ ਕੇ ਆਪਦਾ ਮੂੰਗੀ ਮਸਰੀ ਨੂੰ ਤੜਕਾ ਲਾ ਲਿਆ ਕੈਰੀ ਨੂੰ ਦੇਖ ਲਿਆ ਕਰ ਵੀ ਅੱਜ ਕੀਰਾ ਬਣ ਗਿਆ ਅੱਜ ਕੱਕੜੀ ਟਿੰਡੋ ਬਣਾਲੀ ਅੱਜ ਏਫ ਬਣਾਲਿਆ ਅੱਧ ਵੈਂਗਣ ਬਣਾਲਿਆ ਬਸ ਇਹੀ ਚੱਲੂਗਾ ਜੀ ਜਿਵੇਂ ਦੇਖਦੇ ਸਬਜ਼ੀ ਦੇ ਪਹਾੜ ਜਿਹੜੇ ਵਧ ਰਹੇ ਨੇ ਉਹਨਾਂ ਦੇ ਮੱਦੇ ਨਜ਼ਰ ਤੁਸੀਂ ਇਹ ਪ੍ਰਦਰਸ਼ਨ ਕੀਤਾ ਬਿਲਕੁਲ ਜੀ ਮਹਿੰਗਾਈ ਦੇ ਮੱਦੇ ਨਜ਼ਰ ਪ੍ਰਦਰਸ਼ਨ ਕੀਤਾ ਸਰਕਾਰਾਂ ਕ ਬੀਚੀ ਮੰਗਾਈ ਬਦਲ ਨਹੀਂ ਦਿੰਦੇ ਚਾਹ ਸੈਂਟਰ ਦੀ ਸਰਕਾਰ ਲਾ ਲੋ ਜਾਂ ਪੰਜਾਬ ਦੀ ਸਰਕਾਰ ਲਾ ਲੋ ਹੁਣ ਕੋਈ ਗੱਲ ਆ ਜੀ ਗਰੀਬ ਤਾਂ ਗਰੀਬ ਹੀ ਹੈਗਾ ਕਿੱਥੇ ਜਾਊਗਾ ਸਾਡੇ ਵਰਗੇ ਇੱਕ ਇੱਕ ਚੀਜ਼ ਲੈ ਕੇ ਦੇਖ ਕੇ ਤਾਂ ਗੁਜ਼ਾਰਾ ਕਰ ਸਕਦੇ ਨੇ ਦੇਖ ਸਕਦੇ ਆ ਪਰ ਅਸੀਂ ਇਹਨੂੰ ਬਣਾ ਨਹੀਂ ਸਕਦੇ ਹੈਗੇ ਬਸ ਸ਼ੌਂਕ ਦੇ ਲਈ ਅਸੀਂ ਆ ਇੱਕ ਇੱਕ ਚੀਜ਼ ਖਰੀਦ ਲਈ ਪਰ ਖਾ ਨਹੀਂ ਸਕਦੇ ਇਹਨੂੰ ਖਰੀਦ ਲਈ ਗੱਲ ਤੇ ਪਾ ਸਕਦੇ ਪਰ ਖਾ ਨਹੀਂ ਸਕਦੇ ਇਹ ਸਾਡੇ ਗਰੀਬਾਂ ਦੇ ਹਾਲ ਨੇ ਜੀ ਇੰਨੀ ਮਹਿੰਗਾਈ ਹੋ ਰਹੀ ਹੈਗੀ ਤਾਂ ਲੱਗਦਾ ਕਿਤਨਾ ਕਿਤੇ ਅੱਜ ਇਹਨਾਂ ਸਬਜ਼ੀਆਂ ਦੀ ਕਦਰ ਵੀ ਵੱਧ ਗਈ ਬਿਲਕੁਲ ਜੀ ਕਦਰ ਤਾਂ ਵਧੀਆ ਜੀ ਕਿਉਂਕਿ ਜਦੋਂ ਅਸੀਂ ਪਹਿਲਾਂ 1 ਕਿਲੋ ਸਬਜ਼ੀ ਲੈਂਦੇ ਸੀ ਜੇ ਸਾਨੂੰ ਅੱਧਾ ਕਿਲੋ ਬਣਾਉਣੀ ਪੈਂਦੀ ਸੀ ਕਿਲੋ ਹੀ ਘਰ ਲੈਂਦੇ ਸੀ ਉਹਦੇ ਵਿੱਚੋਂ ਸਬਜ਼ੀ ਬਚ ਜਾਂਦੀ ਦੀ ਕਈ ਘਰਾਂ ਦੇ ਬਾਹਰ ਰੱਖ ਦਿੰਦੇ ਸੀ ਕਿ ਉਹ ਬੇਸਟ ਜਾਂਦੀ ਦੀ ਹੁਣ ਅਗਲਾ ਕਹਿੰਦਾ ਦੇਖ ਕੇ ਜੇ ਦੋ ਪਿਆਜ਼ ਚੀਰਨੇ ਨੇ ਇੱਕ ਪਿਆਜ਼ ਹੀ ਚੀਰ ਜੇ ਦੋ ਟਮਾਟਰ ਚੀਰਨੇ ਦੀ ਇੱਕ ਪਿਆ ਇੱਕ ਟਮਾਟਰ ਹੀ ਚੀਰ ਠੀਕ ਹੈ ਜੀ ਜੇ ਅੱਧਾ ਕਿਲੋ ਸਬਜ਼ੀ ਲੈਣੀ ਦੀ ਪਾਈ ਹੀ ਲੈਂਦਾਗਾ ਇਹ ਹਾਲਾਤ ਹੋ ਗਏ ਕਿਉਂਕਿ ਜਿਹੜੀ ਮਹਿੰਗਾਈ ਆ ਕਿਤੇ ਨਾ ਕਿਤੇ ਜੇਬ ਤੇ ਬਜਟ ਤੇ ਆثر ਪਾਉਂਦੀ ਆ ਜੀ ਜਿਹੜਾ ਗਰੀਬ ਬੰਦਾ ਉਹ ਤਾਂ ਲਈ ਨਹੀਂ ਸਕਦਾ ਸਾਡੇ ਵਰਗੇ ਤਾਂ ਮੂੰਗੀ ਮਸਰੀ ਖਾਣਗੇ ਜਾਂ ਚਟਨੀ ਖਾਣਗੇ ਇੰਨੇ ਮਹਿੰਗੇ ਸਬਜ਼ੀ ਦੇ ਗਹਿਣੇ ਪਾਈ ਬੈਠੇ ਆ ਉਹ ਖਾਤਰਾ ਵੀ ਆ ਤੁਹਾਨੂੰ ਖਾਤਰਾ ਤਾਂ ਹੈਗਾ ਜੀ ਹਾਂ ਹੁਣ ਦੇਖੋ ਮੰਡੀ ਹਨੇਰਾ ਵੀ ਹੋਣ ਵਾਲਾ ਹੀ ਆ ਜੀ ਸੰਗਰੂਰ ਦੀ ਮੰਡੀ 'ਚ ਖੜੇ ਆਂਗੇ ਬਾਕੀ ਦੇਖਦੇ ਆਂਗੇ ਉਹਦਾ ਸੀਐਮ ਸਿਟੀ ਹੈਗੀ ਹੈਗੀ ਐ ਪਾਸ ਆਪਣੇ ਮੁਲਾਜ਼ਮ ਬਹੁਤ ਹੈਗੇ ਨੇ ਭਾਈ ਸਾਡੇ ਆ ਕਿਸੇ ਨਾ ਕਿਸੇ ਨੂੰ ਬੇਨਤੀ ਕਰਦਾਂਗੇ ਇੱਥੋਂ ਦੇ ਸਾਡੇ ਹੈਗੇ ਨੇ ਯਾਰ ਦੋਸਤ ਸਕਿਉਰਟੀ ਦੀ ਜੇ ਕੋਈ ਸਕਿਉਰਟੀ ਖੈਰ ਉਹ ਤਾਂ ਲੀਡਰਾਂ ਲਈ ਹੁੰਦੀ ਆ ਮਾੜੇ ਬੰਦੇ ਲਈ ਹੁੰਦੀ ਤਾਂ ਨਹੀਂ ਪਰ ਜਦੋਂ ਮਾੜਾ ਬੰਦਾ ਕੋਈ ਗੈਣਿਆਂ ਦਾ ਹਾਰ ਤਕੜਾ ਪਾ ਲੇ ਤਾਂ ਸਕਿਉਰਟੀ ਦੀ ਮੰਗ ਕਰਦੀ ਆ ਮੈਂ ਦੋ ਕੁ ਮਲਾਜ਼ਮ ਆ ਜਾਣ ਵੀਰ ਬਣ ਕੇ ਮੈਨੂੰ ਘਰ ਤੱਕ ਛੱਡ ਦੇਣ ਤਾਂ ਬਹੁਤ ਆ ਕਿਤੇ ਮੇਰੇ ਇਹ ਸ਼ਿਮਲਾ ਮਿਰਚ ਟਿੰਡੋ ਤੋਰੀ ਬੈਂਗਣ ਕੋਈ ਲੈ ਜਾਏ ਮੈਂ ਤਾਂ ਮਰ ਜੂਗਾ ਅਬਈ ਮਾ ਮੈਨੂੰ ਘਰੇ ਤੱਕ ਪਹੁੰਚਾ ਦਿਓ ਆ ਸਬਜ਼ੀ ਮੰਡੀ 'ਚ ਗਣਾ ਮੀਰ ਬਣ ਕੇ ਜਿਹੜੇ ਸੰਗਰੂਰ ਵਾਲੀ ਆ ਗਈ ਠੀਕ ਐ ਇੱਥੇ ਗਣਾ ਮੀਰ ਬਣ ਕੇ ਥੋੜੇ ਕਰੇ ਭੇਜ ਦੋ ਕੀ